ਬਸ ਭੈਣੇ, ਬੱਲੂ ਤਾਂ ਦਿਨ ਰਾਤ ਨਸ਼ੇ ਨਾਲ ਟੋਲੀ ਰਹਿੰਦਾ ਹੈ। ਇਹਦੇ ਦਿਨ ਵੀ ਨੇੜੇ ਹੀ ਨੇ, ਬਾਹਲਾ ਚਿਰ ਨਹੀਂ ਕੱਟਦਾ। ਬਸ ਉਸ ਤੋਂ ਮਗਰੋਂ ਇਹਦੇ ਹਿੱਸੇ ਦਾ ਘਰ-ਬਾਰ, ਜ਼ਮੀਨ ਜਾਇਦਾਦ ਸਭ ਆਪਣੇ ਬੱਗੇ ਦੀ ਬਣ ਜੂ। ਇਹਦੀ ਮਾਂ ਤਾਂ ਜਦੋਂ ਦੀ ਨਿਕਲੀ ਐ, ਕਦੇ ਇਹਨੂੰ ਮਿਲਣ ਵੀ ਨਹੀਂ ਆਈ। ਪਿਓ ਦੀ ਜਾਇਦਾਦ ਦਾ ਇਕੱਲਾ ਹੀ ਵਾਰਸ ਹੈ। ਇਸ ਤੋਂ ਮਗਰੋਂ ਸਭ ਕੁਝ ਆਪਣਾ ਹੀ ਹੈ। ਬੱਗੇ ਦੀ ਮਾਂ ਮਲਕੀਤ ਕੌਰ ਨੇ ਆਪਣੀ ਮਿਲਣ ਆਈ ਭੈਣ ਬਲਜੀਤ ਕੌਰ ਨੂੰ ਬੱਲੂ ਬਾਰੇ ਹੁੱਬ ਕੇ ਦੱਸਿਆ ਕਿ ਉਸ ਦੀ ਮੌਤ ਤੋਂ ਬਾਅਦ ਜ਼ਮੀਨ ਉਹਨਾਂ ਨੂੰ ਹੀ ਮਿਲ ਜੂ। ਨਾ ਨੀ ਚੰਦਰੀਏ, ਐ ਨਾ ਕਹਿ, ਫੇਰ ਵੀ ਰੱਬ ਦਾ ਬੰਦਾ ਹੈ, ਤੇਰੇ ਸਹੁਰੇ ਦਾ ਖੂਨ ਹੈ, ਰੱਬ ਤੋਂ ਡਰੀਏ, ਬੇਗਾਨੀ ਜਾਇਦਾਦ ਲਈ ਕਿਸੇ ਦੇ ਗੱਭਰੂ ਪੁੱਤ ਦੀ ਮੌਤ ਨਹੀਂ ਉਡੀਕਣੀ ਚਾਹੀਦੀ। ਬਲਜੀਤ ਕੌਰ ਨੇ ਆਪਣੀ ਭੈਣ ਨੂੰ ਸਮਝਾਇਆ। ਉਹ ਅਜੇ ਗੱਲਾਂ ਕਰ ਹੀ ਰਹੀਆਂ ਸਨ ਕਿ ਬੱਲੂ ਡਿੱਕ ਡੋਲੇ ਖਾਂਦਾ ਘਰੇ ਵੜਿਆ। ਉਸਦੇ ਕਮੀਜ਼ ਦੇ ਬਟਨ ਖੁੱਲ੍ਹੇ, ਪਜਾਮਾ ਪਾਟਿਆ ਵਾ, ਗਲ 'ਚ ਮੈਲਾ ਜਿਹਾ ਪਰਨਾ, ਜੋੜੇ ਲਿਬੜੇ ਹੋਏ, ਵਾਲ ਉਲਝੇ ਵੇ, ਜਿਵੇਂ ਕਿਸੇ ਨਾਲ ਲੜ ਕੇ ਆਇਆ ਹੋਵੇ। ਜਾਬਾਂ ਅੰਦਰ ਵੜੀਆਂ ਵੀਆਂ। ਉਸਨੇ ਆਉਂਦਿਆਂ ਬਲਜੀਤ ਕੌਰ ਦੇ ਗੋਡੀਂ ਹੱਥ ਲਾਏ ਤੇ ਬੈਠ ਗਿਆ। ਬਲਜੀਤ ਨੇ ਉਸ ਵੱਲ ਗੌਰ ਨਾਲ ਵੇਖਿਆ ਤਾਂ ਉਸ ਨੂੰ ਲੱਗਿਆ ਕਿ ਮਲਕੀਤ ਕੌਰ ਠੀਕ ਹੀ ਕਹਿੰਦੀ ਸੀ, ਇਹਦੇ ਦਿਨ ਤਾਂ ਪੁੱਗੇ ਹੀ ਪਏ ਨੇ। ਲੱਗਦਾ ਹੈ ਜੇ ਆਹ ਹਾਲਤ ਰਹੀ ਤਾਂ ਇਹ 6 ਮਹੀਨੇ ਨਹੀਂ ਕੱਟਦਾ। ਕਿਹੇ ਜਿਹੀ ਕੜੀ ਵਰਗਾ ਗੱਭਰੂ ਨਿੱਖਰਦਾ ਆਉਂਦਾ ਸੀ। ਚੰਦਰੀ ਮਾਂ ਨੇ ਵੀ ਕੁਝ ਨਾ ਸੋਚਿਆ, ਛੱਡ ਕੇ ਤੁਰਦੀ ਬਣੀ। ਜੇ ਬੰਦਾ ਨਹੀਂ ਸੀ ਰਿਹਾ, ਪੁੱਤ ਦੇ ਸਿਰ ਤੇ ਦਿਨ ਕੱਟ ਲੈਂਦੀ। ਹੋਰ 2 ਸਾਲਾਂ ਨੂੰ ਇਹਨੇ ਗੱਭਰੂ ਹੋ ਕੇ ਘਰ ਦਾ ਕੰਮ ਚੱਕ ਹੀ ਲੈਣਾ ਸੀ। ਸ਼ਰੀਕ ਤਾਂ ਕਹਿੰਦੇ ਨੇ ਮਿੱਟੀ ਦਾ ਵੀ ਮਾਣ ਨਹੀਂ ਹੁੰਦਾ। ਚਾਚਾ ਚਾਚੀ ਦਾ ਇਹ ਕੀ ਲੱਗਦਾ, ਇਹ ਤਾਂ ਇਹਦੀ ਮੌਤ ਉਡੀਕਦੇ ਨੇ। ਇਹ ਕਿਸੇ ਵੇਲੇ ਲੱਗੇ ਤੇ ਅਸੀਂ ਜ਼ਮੀਨ ਦੇ ਮਾਲਕ ਬਣੀਏ। ਕਿਹੇ ਜਿਹਾ ਕਲਯੁੱਗ ਦਾ ਜ਼ਮਾਨਾ ਆ ਗਿਆ, ਹੱਥ ਨੂੰ ਹੱਥ ਖਾਣ ਆਉਂਦਾ, ਕੋਈ ਆਪਦਾ ਨਹੀਂ ਰਿਹਾ। ਬਲਜੀਤ ਰੱਬ ਤੋਂ ਡਰਨ ਵਾਲੀ ਧਾਰਮਿਕ ਵਿਚਾਰਾਂ ਦੀ ਧਾਰਨੀ ਔਰਤ ਸੀ। ਉਸ ਨੂੰ ਬੱਲੂ ਤੇ ਤਰਸ ਆਇਆ, ਵਿਚਾਰਾ ਯਤੀਮ। ਉਸ ਨੂੰ ਆਪਣੀ ਭੈਣ ਦਾ ਚਿਹਰਾ ਵੀ ਡੈਣ ਵਰਗਾ ਲੱਗਿਆ। ਉਹ ਐਦੂੰ ਘੱਟ ਵੀ ਨਹੀਂ। ਨਾ ਉਹ ਆਪਦੇ ਬੰਦੇ ਨੂੰ ਬੰਦਾ ਸਮਝਦੀ ਹੈ, ਉਹਨੂੰ ਸਿੱਧੇ ਮੂੰਹ ਨਹੀਂ ਬੋਲਦੀ, ਨਾ ਉਹ ਕਿਸੇ ਰਿਸ਼ਤੇਦਾਰ ਜਾਂ ਗੁਆਂਢੀਆਂ ਨਾਲ ਵਰਤਦੀ ਹੈ। ਜੇਠ ਦੇ ਮਰਨ ਅਤੇ ਜਠਾਣੀ ਦੇ ਨਿਕਲਣ ਤੇ ਉਹਨੂੰ ਘਰ ਮੋਕਲਾ ਲੱਗਦਾ ਹੈ ਤੇ ਜੇਠ ਦੇ ਪੁੱਤ ਦੀ ਮੌਤ ਉਡੀਕਦੀ ਹੈ। ਹੋਰ ਡੈਣ ਕੀ ਹੁੰਦੀ ਹੈ? ਉਹ ਅੰਦਰੇ ਅੰਦਰ ਸੋਚਾਂ ਵਿੱਚ ਡੁੱਬ ਗਈ। ਉਸਨੇ ਰਾਤ ਮਸਾਂ ਲੰਘਾਈ। ਅਗਲੇ ਦਿਨ ਉਹ ਬੱਸ ਚੜ੍ਹੀ ਤੇ ਆਪਣੇ ਪਿੰਡ ਜਾਣ ਦੀ ਬਜਾਏ ਧਨੌਲੇ ਜਾ ਉਤਰੀ, ਜਿੱਥੇ ਬੱਲੂ ਦੀ ਭੂਆ ਦਿਆਲੋ ਵਿਆਹੀ ਹੋਈ ਸੀ। ਬੱਲੂ ਦੀ ਚਾਚੀ ਦਾ ਸੁਭਾਅ ਹੀ ਇੰਨਾ ਅੜਬ ਸੀ, ਉਹ ਕਿਸੇ ਰਿਸ਼ਤੇਦਾਰ ਨਾਲ ਵਰਤਦੀ ਹੀ ਨਹੀਂ ਸੀ। ਇਸ ਕਰਕੇ ਦਿਆਲੋ ਵੀ ਕਦੇ ਆਪਣੇ ਪੇਕੇ ਨਹੀਂ ਸੀ ਆਈ।
ਉਸ ਨੂੰ ਪਤਾ ਨਹੀਂ ਸੀ ਕਿ ਬੱਲੂ ਦੀ ਹਾਲਤ ਕਿਹੋ ਜਿਹੀ ਹੈ। ਬਲਜੀਤ ਕੌਰ ਨੇ ਹੀ ਦਿਆਲੋ ਨੂੰ ਦੱਸਿਆ ਕਿ ਬੱਲੂ ਨੂੰ ਨਸ਼ਿਆਂ ਦੀ ਲਤ ਲੱਗ ਗਈ ਹੈ। ਜੇ ਉਸ ਨੂੰ ਨਾ ਸੰਭਾਲਿਆ ਤਾਂ ਉਹ ਬਾਹਲਾ ਚਿਰ ਨਹੀਂ ਬਚਦਾ, ਕੁਝ ਮਹੀਨੇ ਹੀ ਕੱਟੂਗਾ। ਮੇਰੀ ਭੈਣ ਦਾ ਸੁਭਾਅ ਚੰਗਾ ਨਹੀਂ ਹੈ। ਉਹ ਤਾਂ ਉਹਨੂੰ ਆਪਦਾ ਸਮਝਦੀ ਹੀ ਨਹੀਂ। ਉਹਨੂੰ ਤਾਂ ਬੱਲੂ ਦੀ ਜ਼ਮੀਨ ਜਾਇਦਾਦ ਦੀਂਹਦੀ ਹੈ ਵੀ ਕਦੋਂ ਉਹਨਾਂ ਦੇ ਹੱਥ ਆਵੇ। ਲਾਲਚੀ ਬੰਦਿਆਂ ਨੂੰ ਕਿਸੇ ਨਾਲ ਮੋਹ ਨਹੀਂ ਹੁੰਦਾ। ਭੂਆ ਨੂੰ ਤਾਂ ਭਤੀਜੇ ਬਹੁਤ ਪਿਆਰੇ ਹੁੰਦੇ ਨੇ। ਤੇਰੇ ਵੱਡੇ ਭਰਾ ਦੀ ਨਿਸ਼ਾਨੀ ਐ। ਹੁਣ ਤੂੰ ਹੀ ਉਹਨੂੰ ਬਚਾ ਸਕਦੀ ਐ। ਆਪਦੇ ਕੋਲ ਲੈ ਆ। ਉੱਤੇ ਰੱਬ ਤਾਂ ਦੇਖਦਾ, ਭਲਾ ਕਰਨ ਵਾਲੇ ਤੋਂ ਉਹ ਵੀ ਕੁਝ ਲੁਕੋ ਕੇ ਨਹੀਂ ਰੱਖਦਾ। ਬੱਲੂ ਦਰਮਿਆਨੀ ਕਿਸਾਨੀ ਨਾਲ ਜੁੜੇ ਪਰਿਵਾਰ ਵਿੱਚੋਂ ਸੀ। ਉਸਦੇ ਹਿੱਸੇ 5 ਕੁ ਏਕੜ ਜ਼ਮੀਨ ਸੀ। ਉਸਦੇ ਬਾਪ ਹੋਰੀਂ ਦੋ ਹੀ ਭਰਾ ਸਨ, ਜੰਗੀਰ ਤੇ ਵਜ਼ੀਰ, ਜਿਨ੍ਹਾਂ ਚੋਂ ਉਸਦਾ ਬਾਪ ਜਗੀਰ ਵੱਡਾ ਸੀ। ਖੇਤੀ ਕਰਕੇ ਘਰ ਦਾ ਸੋਹਣਾ ਗੁਜ਼ਾਰਾ ਚਲਾਉਂਦਾ ਸੀ। ਬੰਤ ਕੌਰ ਵੀ ਘਰ ਦਾ ਕੰਮ ਕਰਦੀ, ਪਸ਼ੂ ਸੰਭਾਲਦੀ ਤੇ ਆਪਣੇ ਪਤੀ ਨਾਲ ਕੰਮ 'ਚ ਹੱਥ ਵਟਾਉਂਦੀ। ਵਜ਼ੀਰ ਕੰਮ ਘੱਟ ਹੀ ਕਰਦਾ ਸੀ ਤੇ ਉਹਦੀ ਘਰਵਾਲੀ ਮਲਕੀਤ ਕੌਰ ਤਾਂ ਗੱਲਾਂ ਬਾਤਾਂ ਨਾਲ ਹੀ ਦੂਜਿਆਂ ਨੂੰ ਉਂਗਲਾਂ ਤੇ ਨਚਾਉਂਦੀ ਸੀ। ਇਸ ਕਰਕੇ ਹੀ ਦੋਵਾਂ ਭਰਾਵਾਂ ਨੇ ਆਪਣੀ ਰੋਟੀ ਅੱਡ ਕਰ ਲਈ ਸੀ, ਪਰ ਖੇਤੀ ਇਕੱਠੀ ਰੱਖੀ ਹੋਈ ਸੀ। 5-6 ਸਾਲ ਪਹਿਲਾਂ ਜੰਗੀਰ ਝੋਨੇ ਨੂੰ ਪਾਣੀ ਲਾ ਰਿਹਾ ਸੀ ਤਾਂ ਉਸਦੀ ਖੇਤ ਮੋਟਰ ਦਾ ਕਰੰਟ ਲੱਗਣ ਨਾਲ ਮੌਤ ਹੋ ਗਈ ਸੀ। ਬੱਲੂ ਦੀ ਮਾਂ ਬੰਤ ਕੌਰ ਤਾਂ ਅਜੇ ਵੀ ਜਵਾਨੀ ਵਿੱਚ ਹੀ ਸੀ ਜਦੋਂ ਰੰਡੀ ਹੋ ਗਈ। ਉਹ ਬਣਦੀ ਠਣਦੀ ਔਰਤ ਸੀ। ਕੱਦ ਕਾਠ ਚੰਗਾ, ਭਰਵਾਂ ਸਰੀਰ, ਗੋਰਾ ਰੰਗ, ਤਿੱਖੇ ਨੈਣ ਨਕਸ਼ ਤੇ ਚੁਸਤ ਚਲਾਕ ਜਨਾਨੀ ਸੀ। ਵਜ਼ੀਰ ਤੇ ਮਲਕੀਤ ਕੌਰ ਦਾ ਸੁਭਾਅ ਚੰਗਾ ਨਾ ਹੋਣ ਕਰਕੇ ਉਸ ਨੂੰ ਲੱਗਿਆ ਕਿ ਉਸਦੇ ਦਿਨ ਇੱਥੇ ਰਹਿ ਕੇ ਸੁਖਾਲੇ ਨਹੀਂ ਲੰਘਣਗੇ। ਉਸ ਨੂੰ ਹੋਰ ਵਿਆਹ ਕਰਵਾਉਣ ਦਾ ਤਾਂ ਭਾਵੇਂ ਕੋਈ ਚਾਅ ਨਹੀਂ ਸੀ ਅਤੇ ਨਾ ਹੀ ਜ਼ਰੂਰਤ ਸੀ, ਪਰ ਅਸਲ ਗੱਲ ਤਾਂ ਬਾਕੀ ਰਹਿੰਦੀ ਜ਼ਿੰਦਗੀ ਸੌਖ ਨਾਲ ਬਤੀਤ ਕਰਨ ਦੀ ਹੀ ਸੀ। ਉਹ ਆਪਣੀ ਦਰਾਣੀ ਦੀ ਨੌਕਰਾਣੀ ਬਣ ਕੇ ਆਪਣਾ ਜੀਵਨ ਨਿਰਬਾਹ ਉਸਦੇ ਆਸਰੇ ਕਰਨ ਦੀ ਬਜਾਏ ਇਹ ਘਰ ਛੱਡਣ ਬਾਰੇ ਸੋਚਣ ਲੱਗੀ। ਉਹ ਮਨ ਵਿੱਚ ਆਪਣਾ ਘਰ ਕਿਤੇ ਹੋਰ ਬੰਨ੍ਹ ਕੇ ਆਪਣੀ ਜ਼ਿੰਦਗੀ ਸੌਖੀ ਲੰਘਾਉਣ ਦੀ ਸੋਚ 'ਚ ਡੁੱਬੀ ਰਹਿੰਦੀ। ਉਹਨਾਂ ਦਾ ਬਾਹਰਲਾ ਘਰ ਫਿਰਨੀ ਦੇ ਦੂਜੇ ਪਾਸੇ ਸੀ, ਜਿਸ ਦੀ ਬੈਠਕ ਵਿੱਚ ਇੱਕ RMP doctor ਨੇ ਦੁਕਾਨ ਖੋਲ੍ਹੀ ਹੋਈ ਸੀ। ਉਹ ਬਰਨਾਲੇ ਦਾ ਰਹਿਣ ਵਾਲਾ ਸੀ। ਉਸ ਦਾ ਕੰਮਕਾਰ ਚੰਗਾ ਚੱਲਦਾ ਸੀ, ਪਰ ਪਿੰਡ 'ਚ ਉਸਦੀ ਆਪਣੀ ਕੋਈ ਜ਼ਮੀਨ ਜਾਇਦਾਦ ਨਹੀਂ ਸੀ। ਬੱਲੂ ਦੀ ਮਾਂ ਬਾਹਰਲੇ ਘਰ ਪਸ਼ੂਆਂ ਨੂੰ ਹਰਾ ਚਾਰਾ ਪਾਉਣ, ਪਾਣੀ ਪਿਆਉਣ ਜਾਂ ਧੁੱਪੇ ਛਾਵੇਂ ਕਰਨ ਜਾਂਦੀ ਤਾਂ ਡਾਕਟਰ ਆਪਣੀ ਦੁਕਾਨ ਵਿੱਚ ਬੈਠਾ ਹੀ ਹੁੰਦਾ। ਬੰਤ ਕੌਰ ਹੌਲੀ-ਹੌਲੀ ਉਸਦੇ ਨੇੜੇ ਹੋਣ ਲੱਗੀ। ਗੱਲਾਂ ਬਾਤਾਂ, ਦੁੱਖ ਸੁੱਖ, ਲੈਣ ਦੇਣ ਤੋਂ ਵਧਦਿਆਂ ਉਹਨਾਂ ਦੇ ਸਬੰਧ ਗੂੜ੍ਹੇ ਹੀ ਬਣ ਗਏ। ਤੀਵੀਂ ਮਰਦ ਦੇ ਸਬੰਧਾਂ ਨੂੰ ਭਾਵੇਂ ਕਿੰਨਾ ਵੀ ਲੁਕੋਇਆ ਜਾਵੇ, ਪਰ ਇਹਨਾਂ ਦੀ ਭਾਫ ਗਿੱਲੀਆਂ ਪਾਥੀਆਂ ਦੇ ਧੂੰਏਂ ਵਾਂਗ ਉੱਠ ਹੀ ਪੈਂਦੀ ਹੈ। ਜਨਾਨੀਆਂ ਵਿੱਚ ਮੂੰਹੋਂ ਮੂੰਹੀ ਇਹਨਾਂ ਸਬੰਧਾਂ ਦੀ ਗੁੱਝੀ ਜਿਹੀ ਚਰਚਾ ਹੋਣ ਲੱਗ ਪਈ।
ਪਰ ਡਾਕਟਰ ਨੂੰ ਪਿੰਡ ਦੇ ਲੋਕ ਸਾਊ ਆਦਮੀ ਮੰਨਦੇ ਹੋਏ ਉਸ ਤੇ ਸ਼ੱਕ ਨਹੀਂ ਸਨ ਕਰਦੇ। ਕਈ ਸਾਲ ਉਸ ਨੂੰ ਇੱਥੇ ਕੰਮ ਕਰਦੇ ਨੂੰ ਹੋ ਗਏ ਸਨ, ਪਰ ਕਦੇ ਉਸ ਦੀ ਕੋਈ ਮਾੜੀ ਗੱਲ ਨਹੀਂ ਸੀ ਸੁਣੀ। ਉਸ ਦੇ ਹੱਥ ਜੱਸ ਵੀ ਸੀ। ਕੁੜੀਆਂ ਬੁੜੀਆਂ ਬੇਖੌਫ ਹੋ ਕੇ ਉਸ ਤੋਂ ਦਵਾਈ ਬੂਟੀ ਲੈ ਆਉਂਦੀਆਂ ਸਨ। ਬਸ ਉਦੋਂ ਹੀ ਪਤਾ ਲੱਗਾ ਜਦੋਂ ਬੱਲੂ ਨੂੰ ਛੱਡ ਕੇ ਉਹਦੀ ਮਾਂ ਬੰਤ ਕੌਰ ਰਾਤ ਨੂੰ ਡਾਕਟਰ ਨਾਲ ਨਿਕਲ ਗਈ ਸੀ। ਬੱਲੂ ਉਦੋਂ ਅਜੇ 12-13 ਸਾਲਾਂ ਦਾ ਹੀ ਸੀ। ਬੱਲੂ ਦੇ ਚਾਚਾ ਚਾਚੀ ਅੰਦਰੋਂ ਤਾਂ ਖੁਸ਼ ਸਨ ਕਿ ਹੁਣ ਉਹਨਾਂ ਨੂੰ ਕੰਮ ਧੰਦਾ ਕਰਨ ਵਾਲਾ ਮੁਫਤ ਦਾ ਨੌਕਰ ਮਿਲ ਗਿਆ, ਜਿਹਦਾ ਹੋਰ ਕੋਈ ਨਹੀਂ ਹੈ। ਵਿਆਹ ਉਹਦਾ ਹੋਣ ਨਹੀਂ ਦਿੰਦੇ ਤੇ ਉਹਦੀ ਜਾਇਦਾਦ ਵੀ ਸੰਭਾਲ ਲਵਾਂਗੇ। ਉਹਨਾਂ ਉਤਲੇ ਮਨੋਂ ਥਾਣੇ ਰਪਟ ਲਿਖਾ ਦਿੱਤੀ ਤੇ ਲੱਭਣ ਦਾ ਡਰਾਮਾ ਜਿਹਾ ਵੀ ਕਰਦੇ ਰਹੇ। ਉਹਨਾਂ ਬੱਲੂ ਨੂੰ ਆਪਣੇ ਘਰ ਹੀ ਲੈ ਆਂਦਾ। ਉਸ ਦੀ ਵੀ ਚਾਚੇ ਦੇ ਘਰ ਜਾਣ ਦੀ ਮਜਬੂਰੀ ਬਣ ਗਈ ਸੀ। ਬਾਪ ਦੀ ਮੌਤ ਹੋ ਗਈ, ਮਾਂ ਛੱਡ ਕੇ ਅਣਦੱਸੀ ਥਾਂ ਤੁਰ ਗਈ। ਬੱਲੂ ਨੂੰ ਸੰਭਾਲਣ ਜਾਂ ਚੰਗੀ ਰਾਏ ਦੇਣ ਵਾਲਾ ਆਪਦਾ ਕੋਈ ਨਾ ਰਿਹਾ। ਪਿੰਡਾਂ ਦਾ ਮਾਹੌਲ ਹੀ ਅਜਿਹਾ ਹੁੰਦਾ ਸੀ ਕਿ ਜਵਾਕ ਸਕੂਲ ਵੱਲ ਮੂੰਹ ਕਰਨ ਤੋਂ ਡਰਦੇ ਹੁੰਦੇ ਸਨ। ਮਾਂ-ਬਾਪ ਨੇ ਬੱਲੂ ਨੂੰ ਪੜ੍ਹਨ ਲਾਇਆ ਹੋਇਆ ਸੀ, ਪਰ ਹੁਣ ਉਹਨੂੰ ਸਕੂਲ ਭੇਜਣ ਵਾਲਾ ਕੋਈ ਨਹੀਂ ਸੀ। ਉਹ ਸਕੂਲ ਤੋਂ ਗੈਰ ਹਾਜ਼ਰ ਹੋਣ ਲੱਗ ਪਿਆ। ਚਾਚਾ ਚਾਚੀ ਤਾਂ ਇਹ ਚਾਹੁੰਦੇ ਹੀ ਸਨ ਕਿ ਸਕੂਲੋਂ ਹਟ ਜਾਵੇ ਤੇ ਉਹਨਾਂ ਦਾ ਕੰਮ ਕਰੇ। ਆਖਿਰ ਉਸਨੇ ਸਕੂਲ ਜਾਣਾ ਬੰਦ ਕਰ ਹੀ ਦਿੱਤਾ। ਹੁਣ ਘਰ ਦਾ ਕੰਮ ਕਰਦਾ, ਬਾਹਰਲੇ ਘਰੋਂ ਬਾਲਣ ਲਿਆ ਚੁੱਲ੍ਹੇ ਮੂਹਰੇ ਰੱਖਦਾ, ਖੇਤੋਂ ਪੱਠੇ ਲਿਆਉਂਦਾ, ਪਸ਼ੂਆਂ ਨੂੰ ਸਾਂਭਦਾ, ਡੇਅਰੀ ਵਿੱਚ ਦੁੱਧ ਪਾ ਆਉਂਦਾ, ਖੇਤ ਦਾ ਕੰਮ ਕਰਵਾਉਂਦਾ। ਕਿੰਨੇ ਹੋਰ ਕੰਮ ਸਨ ਘਰ ਦੇ ਜੋ ਕਰਦਾ ਰਹਿੰਦਾ। ਇਹ ਉਹ ਸਮਾਂ ਸੀ ਜਦੋਂ ਪਿੰਡ ਵਿੱਚ ਨਸ਼ਿਆਂ ਦਾ ਦੌਰ ਸ਼ੁਰੂ ਹੋ ਗਿਆ ਸੀ। ਉਹ ਮੁੰਡਿਆਂ ਕੋਲ ਬੈਠਦਾ ਨਸ਼ੇ ਵੀ ਕਰਨ ਲੱਗ ਪਿਆ। ਚਾਚੀ ਨੂੰ ਆਂਢੀ ਗੁਆਂਢੀਆਂ ਨੇ ਦੱਸਿਆ। ਉਸਨੇ ਕਿਹਾ ਕਿ ਘਰੇ ਆਉਣ ਤੇ ਮੈਂ ਘੂਰ ਕੇ ਹਟਾਊਂ, ਪਰ ਅੰਦਰੋਂ ਤਾਂ ਚਾਹੁੰਦੀ ਸੀ ਕਿ ਉਹ ਨਸ਼ਈ ਬਣ ਜੇ ਤਾਂ ਚੰਗਾ ਹੈ, ਕੋਈ ਵਿਚੋਲਾ ਨਹੀਂ ਬਣੂ ਤੇ ਸਾਡੇ ਜੋਗਰਾ ਹੀ ਰਹਿ ਜਾਊ। ਜਦੋਂ ਕੋਈ ਰੋਕਣ ਵਾਲਾ ਹੀ ਨਹੀਂ ਸੀ, ਉਹ ਵਧਦਾ ਗਿਆ ਤੇ ਘੋਰੀ ਨਸ਼ਈ ਬਣ ਗਿਆ। ਹੁਣ ਉਸਦੀ ਸਿਹਤ ਦਿਨੋਂ ਦਿਨ ਵਿਗੜ ਰਹੀ ਸੀ। ਉਸ ਨੂੰ ਨਾ ਖਾਣ ਪੀਣ ਦਾ ਕੋਈ ਸ਼ੌਂਕ ਸੀ ਤੇ ਨਾ ਪਹਿਨਣ ਦਾ। ਬਸ ਹਰ ਵਕਤ ਨਸ਼ੇ ਵਿੱਚ ਹੀ ਟੁੱਲ ਰਹਿੰਦਾ। ਉਹਦੀ ਸਿਹਤ ਹੁਣ ਬਹੁਤਾ ਚਿਰ ਲੰਘਾਉਣੀ ਨਹੀਂ ਸੀ ਲੱਗਦੀ। ਉਸ ਦੀ ਮਾੜੀ ਹਾਲਤ ਵੇਖ ਕੇ ਹੀ ਤਾਂ ਬਲਜੀਤ ਕੌਰ ਨੇ ਬੱਲੂ ਦੀ ਭੂਆ ਨੂੰ ਸਲਾਹ ਦਿੱਤੀ ਸੀ, ਜੇ ਬਚਾਇਆ ਜਾ ਸਕੇ ਤਾਂ ਉਹਦੇ ਭਰਾ ਜੰਗੀਰ ਦੀ ਇੰਝ ਚੱਲਦੀ ਰਹੇ। ਦਿਆਲੋ ਆਪਣੇ ਭਰਾ ਦੀ ਔਲਾਦ ਦੀ ਹਾਲਤ ਬਾਰੇ ਪਤਾ ਲੱਗ ਜਾਣ ਤੇ ਕਿਵੇਂ ਚੁੱਪ ਬੈਠ ਸਕਦੀ ਸੀ। ਉਹ ਭਾਵੇਂ ਕਈ ਸਾਲਾਂ ਤੋਂ ਪੇਕੇ ਨਹੀਂ ਗਈ ਸੀ, ਪਰ ਹੁਣ ਤਾਂ ਉਸ ਦੀ ਮਜਬੂਰੀ ਬਣ ਗਈ। ਉਹ ਆਪਦੇ ਪਤੀ ਨੂੰ ਨਾਲ ਲੈ ਕੇ ਦਿਆਲਪੁਰੇ ਪਹੁੰਚ ਗਈ। ਉਹਨਾਂ ਬੱਲੂ ਨੂੰ ਆਪਣੇ ਨਾਲ ਧਨੌਲੇ ਲੈ ਜਾਣ ਲਈ ਕਿਹਾ ਤਾਂ ਉਹ ਟਾਲ-ਮਟੋਲ ਕਰਨ ਲੱਗਿਆ, ਕਿਉਂਕਿ ਉੱਥੇ ਉਸ ਨੂੰ ਨਸ਼ੇ ਵਾਲੇ ਸਾਥੀ ਨਹੀਂ ਸਨ ਮਿਲਣੇ।
ਮਲਕੀਤ ਕੌਰ ਦਾ ਇਰਾਦਾ ਵੀ ਭੂਆ ਨਾਲ ਨਾ ਭੇਜਣ ਦਾ ਸੀ, ਕਿਉਂਕਿ ਬੱਲੂ ਦੇ ਜਾਣ ਤੋਂ ਬਾਅਦ ਸਾਰਾ ਘਰ ਦਾ ਕੰਮ ਉਸ ਨੂੰ ਹੀ ਕਰਨਾ ਪੈਣਾ ਸੀ। ਇਸ ਲਈ ਉਸਨੇ ਵੀ ਅੜਿੱਕਾ ਲਾਉਣ ਦਾ ਯਤਨ ਕੀਤਾ, ਪਰ ਭੂਆ ਨੇ ਜ਼ੋਰ ਪਾ ਕੇ ਉਹਨਾਂ ਨੂੰ ਮਨਾ ਹੀ ਲਿਆ ਤੇ ਬੱਲੂ ਨੂੰ ਨਾਲ ਲੈ ਕੇ ਧਨੌਲੇ ਪਹੁੰਚ ਗਈ। ਪਿੰਡ ਦੇ ਇੱਕ ਡਾਕਟਰ ਤੋਂ ਬੱਲੂ ਦਾ ਨਸ਼ਾ ਛੱਡਣ ਦਾ ਇਲਾਜ ਸ਼ੁਰੂ ਕਰਵਾ ਦਿੱਤਾ। ਉਸ ਦਾ ਆਪਦੇ ਪਿੰਡ ਵਾਲੇ ਨਸ਼ਈ ਬੇਲੀਆਂ ਨਾਲੋਂ ਨਾਤਾ ਟੁੱਟ ਗਿਆ। ਭੂਆ ਦਾ ਪਰਿਵਾਰ ਉਸ ਦੀ ਨਿਗਰਾਨੀ ਰੱਖਦਾ ਅਤੇ ਉਸ ਦੀ ਖੁਰਾਕ ਵੱਲ ਵਿਸ਼ੇਸ਼ ਧਿਆਨ ਦਿੱਤਾ। ਥੋੜ੍ਹੇ ਹੀ ਦਿਨਾਂ ਵਿੱਚ ਬੱਲੂ ਦਾ ਫਰਕ ਵਿਖਾਈ ਦੇਣ ਲੱਗਾ। 6-7 ਮਹੀਨੇ ਭੂਆ ਨੇ ਉਸ ਨੂੰ ਆਪਣੇ ਕੋਲ ਰੱਖਿਆ। ਉਸ ਦੇ ਨਸ਼ੇ ਛੁਡਾ ਦਿੱਤੇ, ਸਿਹਤ ਵਧੀਆ ਬਣ ਗਈ। ਫਿਰ ਉਸ ਨੂੰ ਬਿਠਾ ਕੇ ਵਧੀਆ ਜੀਵਨ ਬਤੀਤ ਕਰਨ, ਆਪਦਾ ਘਰ ਬੰਨ੍ਹਣ ਤੇ ਜ਼ਮੀਨ ਜਾਇਦਾਦ ਸੰਭਾਲਣ ਦੀਆਂ ਸਲਾਹਾਂ ਦਿੱਤੀਆਂ। ਬੱਲੂ ਬਚਪਨ ਤੋਂ ਹੀ ਸਿਆਣਾ ਤਾਂ ਬਹੁਤ ਸੀ, ਪਰ ਘਰ ਦੇ ਹਾਲਾਤਾਂ ਨੇ ਹੀ ਉਸ ਨੂੰ ਬਰਬਾਦੀ ਵੱਲ ਤੋਰ ਦਿੱਤਾ ਸੀ। ਹੁਣ ਉਹ ਸੰਭਲ ਗਿਆ ਤੇ ਉਸਨੇ ਜ਼ਿੰਦਗੀ ਭਰ ਨਸ਼ਿਆਂ ਤੋਂ ਦੂਰ ਰਹਿਣ ਦੀ ਸਹੁੰ ਖਾਧੀ ਤੇ ਆਪਣੇ ਪਿੰਡ ਆ ਗਿਆ। ਉਸਨੇ ਚਾਚੇ ਦੇ ਘਰ ਜਾਣ ਦੀ ਬਜਾਏ ਆਪਣਾ ਬੰਦ ਪਿਆ ਘਰ ਖੋਲ੍ਹਿਆ, ਚੁੱਲ੍ਹਾ ਚੌਂਤਰਾ ਸਵਾਰਿਆ, ਰਾਸ਼ਨ ਪਾਣੀ ਲਿਆਂਦਾ ਤੇ ਉਜੜਿਆ ਘਰ ਮੁੜ ਸੁਰਜੀਤ ਕਰਨ ਵੱਲ ਧਿਆਨ ਦਿੱਤਾ। ਜੇ ਕੁਰੀਤੀਆਂ ਤੇ ਮਾੜੇ ਕੰਮ ਛੱਡ ਕੇ ਨੌਜਵਾਨ ਮੁੜ ਸਿੱਧੇ ਰਸਤੇ ਆ ਜਾਵੇ ਤਾਂ ਉਸਦੀ ਜ਼ਿੰਦਗੀ ਸੁਖਾਵੇਂ ਰਾਹ ਤੁਰ ਹੀ ਪੈਂਦੀ ਹੈ। ਉਸ ਕੋਲ ਤਾਂ ਚਾਰ ਸਿਆੜ ਵੀ ਸਨ, ਜਿਸ ਦੇ ਸਹਾਰੇ ਉਹ ਚੰਗਾ ਜੀਵਨ ਹੰਢਾ ਸਕਦਾ ਸੀ। ਉਹਨਾਂ ਦੇ ਘਰ ਤੋਂ ਚਾਰ ਕੁ ਘਰਾਂ ਦੀ ਵਿੱਥ ਤੇ ਹੀ ਮਹਿਰਿਆਂ ਦਾ ਘਰ ਸੀ। ਉਸ ਪਰਿਵਾਰ ਦੀ ਮੁਖੀ ਪਰਸਿੰਨੀ ਮਹਿਰੀ ਬਹੁਤ ਚੰਗੀ ਔਰਤ ਸੀ, ਜੋ ਹਰੇਕ ਦਾ ਦੁੱਖ-ਸੁੱਖ ਸਮਝਦੀ ਸੀ ਅਤੇ ਆਪਦੀ ਸਮਰੱਥਾ ਮੁਤਾਬਿਕ ਮਦਦ ਕਰਨ ਦਾ ਵੀ ਯਤਨ ਕਰਦੀ ਰਹਿੰਦੀ ਸੀ। ਪਰਸਿੰਨੀ ਮਹਿਰੀ ਨੇ ਇੱਕ ਦਿਨ ਉਸ ਨੂੰ ਆਪਣੇ ਕੋਲ ਬੁਲਾ ਕੇ ਕਿਹਾ, "ਬੱਲੂ, ਜੇ ਤੂੰ ਆਪਦਾ ਘਰ ਬੰਨ੍ਹਣਾ ਚਾਹੁੰਦਾ ਹੈ ਤਾਂ ਗੱਲ ਕਰਾਂ। ਮੇਰੇ ਪੇਕੇ ਪਿੰਡ ਇੱਕ ਲੜਕੀ ਐ, 8 ਪੜ੍ਹੀ ਵੀ ਐ। ਉਹਦਾ ਬਾਪ ਕੈਂਸਰ ਦਾ ਮਰੀਜ਼ ਐ। ਜ਼ਮੀਨ ਜਾਇਦਾਦ ਬਿਮਾਰੀ ਤੇ ਲੱਗ ਗਈ। ਦੇ ਦੂ ਤਾਂ ਕੁਛ ਨਹੀਂ ਸਕਦੇ। ਕੁੜੀ ਊਂ ਜੱਚਦੀ ਵੀ ਐ। ਤੇਰਾ ਘਰ ਬੱਝ ਜੂ, ਚੁੰਨੀ ਚੜ੍ਹਾਵਾ ਕਰਕੇ ਲੈ ਆਵਾਂਗੇ। ਤੂੰ ਕਿਸੇ ਕੋਲ ਗੱਲ ਨਾ ਕਰੀਂ, ਲੋਕ ਭਾਨੀ ਮਾਰ ਦਿੰਦੇ ਨੇ। ਜੇ ਸਲਾਹ ਬਣਦੀ ਐ ਤਾਂ ਦੱਸ ਦੇਈਂ।" ਬੱਲੂ ਨੇ ਕਿਹੜਾ ਕਿਸੇ ਨਾਲ ਸਲਾਹ ਕਰਨੀ ਸੀ, ਘਰ ਬੰਨ੍ਹਣ ਦੀ ਉਸਨੂੰ ਜ਼ਰੂਰਤ ਵੀ ਸੀ। ਉਸਨੇ ਕਹਿ ਦਿੱਤਾ, "ਤਾਈ, ਹੋਰ ਕੀ ਚਾਹੀਦਾ, ਰੋਟੀ ਤਾਂ ਪੱਕਦੀ ਹੋ ਜੂ। ਮੇਰੇ ਵੱਲੋਂ ਤਾਂ ਹਾਂ ਹੀ ਐ, ਬਾਕੀ ਜਿਵੇਂ ਤੂੰ ਕਰੇਂਗੀ ਠੀਕ ਐ।" ਪਰਸਿੰਨੀ ਅਗਲੇ ਦਿਨ ਆਪਣੇ ਪੇਕੀਂ ਆਕਲੀਏ ਗਈ ਤੇ ਕੁੜੀ ਦੇ ਬਾਪ ਨਾਲ ਗੱਲ ਕੀਤੀ। ਉਹ ਵੀ ਆਪਣੀ ਜ਼ਿੰਦਗੀ ਦੇ ਅਖੀਰਲੇ ਦਿਨਾਂ ਵਿੱਚ ਹੀ ਸੀ। ਉਸਨੇ ਕਿਹਾ, "ਬੀਬੀ, ਤੈਨੂੰ ਵੀ ਦੀਂਹਦਾ ਹੀ ਐ, ਮੇਰੀ ਜ਼ਿੰਦਗੀ ਹੁਣ ਬਹੁਤੀ ਨਹੀਂ। ਜੇ ਮੈਂ ਆਪਣੇ ਹੱਥੀਂ ਧੀ ਨੂੰ ਤੋਰ ਦੇਵਾਂ ਤਾਂ ਇਸ ਤੋਂ ਚੰਗਾ ਹੋਰ ਕੀ ਹੋਊ? ਮੈਂ ਆਪਣੇ ਸਿਰੋਂ ਭਾਰ ਲਾਹ ਕੇ ਸੌਖ ਨਾਲ ਜਾਵਾਂ, ਪਰ ਮੇਰੀ ਧੀ ਨੂੰ ਕੋਈ ਔਖ ਨਾ ਹੋਵੇ, ਉਹ ਸੌਖੀ ਰਹੇ।" ਪਰਸਿੰਨੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਮੁੰਡਾ ਇਕੱਲਾ ਹੈ।
5 ਏਕੜ ਜ਼ਮੀਨ ਹੈ, ਵਧੀਆ ਕਮਾਈ ਕਰਦਾ ਹੈ। ਇਸ ਤੋਂ ਵਧੀਆ ਕੀ ਹੋਊ? ਨਾ ਸੱਸ, ਨਾ ਨਨਦ ਤੇ ਨਾ ਹੀ ਦਰਾਣੀ ਜਠਾਣੀ, ਬਸ ਆਪਦਾ ਕਮਾਉਣਗੇ ਤੇ ਖਾਣਗੇ। ਦੀਪੀ ਦੇ ਬਾਪ ਨੂੰ ਵੀ ਸਾਰੀ ਗੱਲ ਜਚ ਗਈ। ਉਹਨਾਂ ਸਲਾਹ ਕਰਕੇ ਅਗਲੇ ਐਤਵਾਰ ਦਾ ਚੁੰਨੀ ਚੜ੍ਹਾਵਾ ਕਰਨ ਦਾ ਪ੍ਰੋਗਰਾਮ ਤੈਅ ਕਰ ਲਿਆ। ਪਿੰਡ ਆ ਕੇ ਪਰਸੀਨੀ ਨੇ ਬੱਲੂ ਨੂੰ ਤਿਆਰੀ ਕਰਨ ਲਈ ਕਹਿ ਦਿੱਤਾ। ਤਿਆਰੀ ਵੀ ਕੀ ਕਰਨੀ ਸੀ, ਨਵੇਂ ਕੱਪੜੇ ਹੀ ਬਣਾਉਣੇ ਸਨ। ਬੱਲੂ ਦੇ ਚਾਚਾ ਚਾਚੀ, ਆਂਢ ਗੁਆਂਢ ਸਭ ਤੋਂ ਇਹ ਗੱਲ ਭੇਤ ਬਣਾ ਕੇ ਹੀ ਰੱਖੀ ਗਈ। ਬੱਝਿਆ ਦਿਨ ਐਤਵਾਰ ਆਇਆ ਤਾਂ ਬੱਲੂ ਨੇ ਆਪਣੇ ਨਵੇਂ ਸਵਾਏ ਕੱਪੜੇ ਝੋਲੇ ਵਿੱਚ ਪਾਏ ਤੇ ਰਾਮਪੁਰੇ ਵਾਲੀ ਬੱਸ ਚੜ੍ਹ ਗਿਆ। ਪਰਸੀਨੀ ਵੀ ਰਾਮਪੁਰੇ ਪਹੁੰਚ ਗਈ। ਉੱਥੇ ਬੱਲੂ ਨੇ ਨਵੇਂ ਕੱਪੜੇ ਪਾ ਲਏ, ਸੰਧੂਰੀ ਪੱਗ ਬੰਨ੍ਹ ਲਈ। ਪਾਟੇ ਲਿਬੜੇ ਕੱਪੜਿਆਂ ਵਿੱਚ ਰਹਿਣ ਵਾਲੇ ਬੱਲੂ ਨੂੰ ਤਾਂ ਅਜਿਹਾ ਰੂਪ ਚੜ੍ਹਿਆ ਕਿ ਉਹ ਤਾਂ ਪਛਾਣ ਵਿੱਚ ਹੀ ਨਾ ਆਵੇ। ਪਰਸੀਨੀ ਨੇ ਉਸ ਨੂੰ ਵੇਖ ਕੇ ਧਰਤੀ ਤੇ ਥੁੱਕਿਆ ਵੀ ਨਜ਼ਰ ਨਾ ਲੱਗ ਜੇ। ਉੱਥੋਂ ਉਹਨਾਂ ਕਾਰ ਕਿਰਾਏ ਤੇ ਕਰਵਾਈ ਤੇ ਆਕਲੀਏ ਪਹੁੰਚ ਗਈ। ਦੀਪੀ ਦੇ ਮਾਂ-ਬਾਪ ਬੱਲੂ ਨੂੰ ਵੇਖ ਕੇ ਖੁਸ਼ ਹੋ ਗਏ। ਉਸ ਦਾ ਕੱਦ ਕਾਠ ਵੀ ਦੀਪੀ ਨਾਲ ਮੇਲ ਖਾਂਦਾ ਸੀ ਤੇ ਸ਼ਰਾਫਤ ਵੀ ਉਸ ਦੇ ਚਿਹਰੇ ਤੇ ਸਾਫ਼ ਝਲਕਦੀ ਸੀ। ਦੀਪੀ ਦੇ ਮਾਂ-ਬਾਪ ਨੇ ਆਪਣੇ ਸ਼ਰੀਕੇ ਵਾਲੇ 5 ਕੁ ਪਰਿਵਾਰਾਂ ਦੇ ਮੈਂਬਰ ਬੁਲਾ ਲਏ ਤੇ ਚੁੰਨੀ ਚੜ੍ਹਾਵਾ ਕਰ ਦਿੱਤਾ। ਬਾਪ ਨੇ ਆਪਣੇ ਹੱਥੀਂ ਧੀ ਦੀਪੀ ਦਾ ਪੱਲਾ ਬੱਲੂ ਦੇ ਹੱਥ ਫੜਾਇਆ। ਚਾਹ ਪਾਣੀ ਪਿਲਾ ਕੇ ਦੀਪੀ ਨੂੰ ਵਿਦਾ ਕਰ ਦਿੱਤਾ। ਬੱਲੂ ਦੇ ਚਾਚਾ ਚਾਚੀ ਤੇ ਆਂਢੀਆਂ ਗੁਆਂਢੀਆਂ ਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦ ਕਾਰ ਦਿਆਲਪੁਰੇ ਉਹਨਾਂ ਦੇ ਘਰ ਮੂਹਰੇ ਆ ਰੁਕੀ। ਘਰ ਵਿੱਚ ਬੱਲੂ ਤੋਂ ਬਗੈਰ ਹੋਰ ਕੋਈ ਮੈਂਬਰ ਨਹੀਂ ਸੀ। ਰਿਸ਼ਤੇਦਾਰ ਉਸਨੇ ਬੁਲਾਏ ਨਹੀਂ ਸਨ। ਆਂਢ ਗੁਆਂਢ ਤੋਂ ਪਰਦਾ ਰੱਖਿਆ ਗਿਆ ਸੀ। ਫਿਰ ਨਾ ਦੀਪੀ ਨੂੰ ਲਾਹੁਣ ਵਾਲੀਆਂ ਕੁੜੀਆਂ ਸਨ ਤੇ ਨਾ ਹੀ ਪਾਣੀ ਵਾਰਨ ਵਾਲੀ ਕੋਈ ਔਰਤ। ਬੱਲੂ ਨੇ ਆਪ ਹੀ ਉਸਦਾ ਹੱਥ ਫੜਿਆ ਤੇ ਅੰਦਰ ਲਿਜਾ ਕੇ ਚਾਦਰ ਵਿਛੀ ਵਾਲੇ ਪਲੰਘ ਤੇ ਬਿਠਾ ਦਿੱਤਾ। ਕੱਚੀ ਚਾਰ ਦੀਵਾਰੀ, ਪਿੱਛੇ ਸਬਾਤ ਤੇ ਉਸਦੇ ਮੂਹਰੇ ਬਰਾਂਡਾ। ਸਬਾਤ ਵਿੱਚ ਇੱਕ ਪਾਸੇ ਬੱਲੂ ਦੀ ਮਾਂ ਦੀ ਪੇਟੀ ਪਈ, ਜਿਸ ਉੱਪਰ ਟੋਕਰਾ, ਦੋ ਕੁ ਪੀਪੀਆਂ ਤੇ ਹੋਰ ਪਏ ਨਿੱਕ ਸੁੱਕ ਤੋਂ ਇਉਂ ਲੱਗਦਾ ਜਿਵੇਂ ਪੇਟੀ ਨੂੰ ਖੋਲ੍ਹਿਆ ਵੀ ਸਾਲਾਂ ਦਾ ਸਮਾਂ ਹੋ ਗਿਆ ਹੋਵੇ। ਇੱਕ ਪਾਸੇ ਬਣਾਏ ਟੰਗਣੇ ਤੇ ਗਦੈਲੇ ਖੇਸ ਚਾਦਰਾਂ ਲਮਕ ਰਹੀਆਂ ਸਨ। ਕੰਧ ਨਾਲ ਖੜ੍ਹੇ ਸੂਤ ਤੇ ਬਾਣ ਦੇ ਮੰਜੇ, ਦੂਜੇ ਪਾਸੇ ਇੱਕ ਟੁੱਟੀ ਲੱਤ ਵਾਲੀ ਕੁਰਸੀ ਤੇ ਸਟੂਲ। ਪਲੰਘ ਤੇ ਬੈਠੀ ਦੀਪੀ ਨੇ ਚਾਰ ਚੁਫੇਰੇ ਨਿਗਾਹ ਮਾਰੀ। ਇੱਕ ਵਾਰ ਤਾਂ ਉਸਨੂੰ ਖਿਆਲ ਆਇਆ ਕਿ ਮੇਰਾ ਬਾਪ ਭਾਵੇਂ ਭਿਆਨਕ ਬਿਮਾਰੀ ਝੱਲ ਰਿਹਾ ਹੈ, ਘਰ ਦੀ ਹਾਲਤ ਗਰੀਬੀ ਵਾਲੀ ਬਣ ਚੁੱਕੀ ਹੈ, ਪਰ ਫਿਰ ਵੀ ਪੇਕੇ ਘਰ ਐਨੀ ਉਦਾਸੀ ਤੇ ਮਾੜੀ ਹਾਲਤ ਤਾਂ ਨਹੀਂ। ਫਿਰ ਉਸਨੂੰ ਖਿਆਲ ਆਇਆ ਕਿ ਤੀਵੀਂ ਬਗੈਰ ਕਾਹਦਾ ਘਰ ਹੁੰਦਾ ਹੈ? ਨਾ ਮਾਂ, ਨਾ ਕੋਈ ਭੈਣ ਤੇ ਨਾ ਹੀ ਪਤਨੀ, ਫਿਰ ਘਰ ਨੂੰ ਕੌਣ ਸੰਭਾਲਦਾ? ਇਹ ਹਾਲਤ ਤਾਂ ਹੋਣੀ ਹੀ ਸੀ।
ਉਸਨੇ ਸੋਚਿਆ, ਮੇਰੀ ਕਿਸਮਤ ਵੀ ਤਾਂ ਬੱਲੂ ਨਾਲੋਂ ਬਹੁਤੀ ਚੰਗੀ ਨਹੀਂ ਲੱਗਦੀ। ਮਾਂ-ਬਾਪ ਨੇ ਚਾਵਾਂ ਨਾਲ ਪਾਲਿਆ, ਪੜ੍ਹਾਇਆ ਤੇ ਮੇਰੇ ਵਿਆਹ ਲਈ ਬੜੀਆਂ ਉਮੀਦਾਂ ਪਾਲੀਆਂ। ਪਰ ਹੁਣ ਜਦ ਵਿਆਹ ਹੋਇਆ ਤਾਂ ਮਾਪਿਆਂ ਨੇ ਮਜਬੂਰੀ ਵਸ ਖਾਲੀ ਹੱਥ ਘਰੋਂ ਵਿਦਾ ਕਰਤੀ। ਸਹੁਰੇ ਘਰ ਪਹੁੰਚੀ ਤਾਂ ਨਾ ਕੋਈ ਮੈਨੂੰ ਗੱਡੀ 'ਚੋਂ ਉਤਾਰਨ ਵਾਲੀ ਤੇ ਨਾ ਹੀ ਪਾਣੀ ਵਾਰਨ ਵਾਲੀ। ਇਹ ਸੋਚ ਕੇ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਗ ਤੁਰੇ। ਐਨੇ ਨੂੰ ਬੱਲੂ ਦੁੱਧ ਦੇ ਦੋ ਗਲਾਸ ਤੇ ਖਾਣ ਲਈ ਮਠਿਆਈ ਥਾਲ ਵਿੱਚ ਰੱਖ ਕੇ ਲਈ ਆਉਂਦਾ ਦਿਸਿਆ ਤਾਂ ਦੀਪੀ ਨੇ ਚੁੰਨੀ ਦੇ ਲੜ ਨਾਲ ਅੱਖਾਂ ਪੂੰਝੀਆਂ। ਦੀਪੀ, ਤੂੰ ਪੜ੍ਹੀ ਲਿਖੀ ਐਂ ਤੇ ਸਿਆਣੀ ਐਂ। ਅੱਜ ਆਪਣਾ ਸ਼ਗਨਾਂ ਦਾ ਦਿਨ ਐ, ਤੂੰ ਰੋ ਕਿਉਂ ਰਹੀ ਐਂ? ਮੈਂ ਸਮਝਦਾ ਹਾਂ ਕਿ ਮਾਪਿਆਂ ਦਾ ਵਿਛੋੜਾ ਹਰ ਕੁੜੀ ਨੂੰ ਹਲੂਣਾ ਤਾਂ ਦਿੰਦਾ ਹੈ, ਪਰ ਮੈਂ ਤੇਰੀ ਹਰ ਇੱਛਾ ਪੂਰੀ ਕਰੂੰਗਾ। ਐਵੇਂ ਦਿਲ ਨਾ ਹੌਲਾ ਕਰ। ਬੱਲੂ ਨੇ ਉਸ ਕੋਲ ਪਲੰਘ ਤੇ ਬੈਠਦਿਆਂ ਉਸ ਨੂੰ ਕਲਾਵੇਂ ਵਿੱਚ ਲੈ ਕੇ ਦਿਲ ਧਰਾਇਆ। ਨਹੀਂ ਜੀ, ਵਿਛੋੜੇ ਵਾਲੀ ਗੱਲ ਨਹੀਂ ਐ। ਮੈਂ ਤਾਂ ਤੇਰਾ ਘਰ ਵੇਖ ਕੇ ਹੀ ਉਦਾਸ ਜਿਹੀ ਹੋ ਗਈ। ਦੀਪੀ ਨੇ ਆਪਣੇ ਅੰਦਰਲੀ ਗੱਲ ਬਾਹਰ ਕੱਢੀ। ਕਿਉਂ, ਕੀ ਹੋਇਆ ਆਪਣੇ ਘਰ ਨੂੰ? ਵਾਹਿਗੁਰੂ ਦਾ ਦਿੱਤਾ ਸਭ ਕੁਝ ਹੈ ਆਪਣੇ। ਉਦਾਸ ਨਹੀਂ ਹੋਈਦਾ, ਬੱਲੂ ਨੇ ਹੌਸਲਾ ਦਿੱਤਾ। ਨਹੀਂ, ਇਉਂ ਨਹੀਂ, ਘਰ ਵਿੱਚ ਨਾ ਕੋਈ ਔਰਤ, ਨਾ ਤੇਰੇ ਬਗੈਰ ਹੋਰ ਕੋਈ ਮੈਂਬਰ। ਮੈਂ ਪਹਿਲੇ ਦਿਨ ਸਹੁਰੀ ਪਹੁੰਚੀ ਤਾਂ ਮੈਨੂੰ ਨਾ ਕਿਸੇ ਨੇ ਗੱਡੀ 'ਚੋਂ ਉਤਾਰਿਆ, ਨਾ ਬਿਠਾਇਆ ਤੇ ਨਾ ਹੀ ਕਿਸੇ ਨੇ ਚਾਹ ਪਾਣੀ ਪੁੱਛਿਆ। ਇਹ ਸਭ ਕੁਝ ਤੈਨੂੰ ਹੀ ਕਰਨਾ ਪਿਆ। ਦੀਪੀ ਨੇ ਇਹ ਕਹਿ ਕੇ ਆਪਣਾ ਮਨ ਹੌਲਾ ਕੀਤਾ। ਹੈਂ ਕਮਲੀ, ਇਨਸਾਨ ਨੂੰ ਉਦਾਸ ਨਹੀਂ ਹੋਣਾ ਚਾਹੀਦਾ, ਸਗੋਂ ਦੁੱਖਾਂ ਤਕਲੀਫਾਂ ਹਾਲਾਤਾਂ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਹੁਣ ਤੂੰ ਆ ਗਈ ਏਂ, ਘਰ ਨੂੰ ਸੰਭਾਲ ਲਵੇਂਗੀ। ਔਰਤਾਂ ਵੀ ਘਰ 'ਚ ਆਇਆ ਕਰਨਗੀਆਂ, ਘਰ ਵੀ ਸਾਫ਼ ਸੁਥਰਾ ਹੋ ਜੂ, ਬੱਚੇ ਵੀ ਹੋ ਜਾਣਗੇ, ਰੌਣਕ ਵੀ ਹੋ ਜੂ। ਮੈਂ ਕਮਾਈ ਕਰਕੇ ਤੈਨੂੰ ਕੋਈ ਤੋਟ ਨਹੀਂ ਰਹਿਣ ਦਿੰਦਾ ਤੇ ਤੂੰ ਘਰ ਨੂੰ ਸੰਭਾਲ ਲਈਂ। ਬੱਲੂ ਨੇ ਉਸ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਲਾਉਂਦਿਆਂ ਚੰਗੇ ਦਿਨਾਂ ਦੀ ਆਸ ਬਣਾਈ। ਗੱਲਾਂ ਕਰਦੀ ਦੀਪੀ ਦੀ ਨਿਗਾਹ ਪਲੰਘ ਕੋਲ ਪਏ ਸਟੂਲ ਵੱਲ ਪਈ ਤਾਂ ਉਸ ਉੱਤੇ ਫਰੇਮ ਵਿੱਚ ਜੜੀ ਰੇਤੇ ਨਾਲ ਭਰੀ ਹੋਈ ਔਰਤ ਦੀ ਤਸਵੀਰ ਪਈ ਸੀ, ਜਿਸ ਨੂੰ ਵੇਖਦਿਆਂ ਉਸਨੇ ਅੰਦਾਜ਼ਾ ਲਾਇਆ ਕਿ ਬੱਲੂ ਦੀ ਮਾਂ ਦੀ ਹੀ ਹੋ ਸਕਦੀ ਹੈ। ਉਸਨੇ ਉਹ ਫੋਟੋ ਚੁੱਕੀ ਤੇ ਆਪਣੀ ਚੁੰਨੀ ਨਾਲ ਹੀ ਸਾਫ਼ ਕਰਕੇ ਉਸ ਨੂੰ ਗੌਰ ਨਾਲ ਵੇਖਿਆ। ਹੈਂ ਜੀ, ਇਹ ਫੋਟੋ ਤੇਰੀ ਮਾਤਾ ਜੀ ਦੀ ਹੈ? ਦੀਪੀ ਨੇ ਉਤਸੁਕਤਾ ਨਾਲ ਪੁੱਛਿਆ। ਨਹੀਂ ਦੀਪੀ, ਇਹ ਤਾਂ ਮੈਨੂੰ ਜਨਮ ਦੇਣ ਵਾਲੀ ਜਨਾਨੀ ਦੀ ਹੈ। ਬੇਵਫਾ ਔਰਤ, ਬੇਦਰਦ। ਬੱਲੂ ਨੇ ਸੁੱਤੇ ਸੁਭਾਅ ਹੀ ਜਵਾਬ ਦੇ ਦਿੱਤਾ। ਇਹ ਤੂੰ ਕੀ ਕਹਿ ਰਿਹਾ ਹੈ? ਜਨਮ ਤਾਂ ਮਾਂ ਹੀ ਦਿੰਦੀ ਹੈ ਤੇ ਆਪਣੀ ਔਲਾਦ ਨੂੰ ਪਾਲਦੀ ਪਲੋਸਦੀ ਹੈ। ਤੂੰ ਐਨੀ ਰੁੱਖੀ ਭਾਸ਼ਾ ਵਰਤ ਰਿਹਾ ਮਾਂ ਬਾਰੇ। ਦੀਪੀ ਨੇ ਮਾਂ ਦਾ ਅਰਥ ਸਮਝਾਉਂਦਿਆਂ ਬੱਲੂ ਨੂੰ ਟੋਹਣਾ ਚਾਹਿਆ।
ਦੀਪੀ, ਮਾਂ ਹੁੰਦੀ ਤਾਂ ਮੈਨੂੰ ਬੇਗਾਨੇ ਵੱਸ ਛੱਡ ਕੇ ਕਿਸੇ ਹੋਰ ਨਾਲ ਨਾ ਨਿਕਲਦੀ। ਉਹ ਮੈਨੂੰ ਪਾਲਦੀ, ਅੱਜ ਤੇਰੇ ਸਿਰ ਤੋਂ ਪਾਣੀ ਵਾਰ ਕੇ ਪੀਂਦੀ, ਮੈਂ ਵੀ ਉਸਦੀ ਸੇਵਾ ਕਰਦਾ। ਬੱਲੂ ਤੋਂ ਸੱਚ ਛੁਪਾਇਆ ਨਾ ਗਿਆ। ਦੇਖੋ ਜੀ, ਕੋਈ ਮਾਂ ਇਹੋ ਜਿਹੀ ਨਹੀਂ ਹੁੰਦੀ ਜੋ ਆਪਦੇ ਪੁੱਤ ਨੂੰ ਬੇਸਹਾਰਾ ਛੱਡ ਕੇ ਕਿਤੇ ਹੋਰ ਤੁਰ ਜੇ। ਅਜਿਹਾ ਕਰਨ ਵੇਲੇ ਔਰਤ ਨੂੰ ਦਿਲ ਤੇ ਪੱਥਰ ਧਰਨਾ ਪੈਂਦਾ ਹੈ। ਉਹਦੀ ਕੀ ਮਜਬੂਰੀ ਸੀ, ਇਹ ਤਾਂ ਉਹੀ ਜਾਣਦੀ ਹੈ। ਦੀਪੀ ਨੇ ਔਰਤ ਹਿਰਦੇ ਦੀ ਭਾਵਨਾ ਪ੍ਰਗਟ ਕੀਤੀ। ਨਹੀਂ ਦੀਪੀ, ਐਡੀ ਗੱਲ ਨਹੀਂ ਸੀ। 5-7 ਸਾਲਾਂ ਦੀ ਔਖ ਸੀ। ਮੈਂ ਗੱਭਰੂ ਹੋ ਕੇ ਘਰ ਸੰਭਾਲ ਹੀ ਲੈਣਾ ਸੀ। ਘਰ ਦਾ ਅੱਜ ਵਾਲਾ ਹਾਲ ਤਾਂ ਨਾ ਹੁੰਦਾ। ਬੱਲੂ ਨੇ ਘਰ ਖਰਾਬ ਹੋਣ ਦਾ ਦੁੱਖ ਜ਼ਾਹਰ ਕੀਤਾ। ਇਹ ਗੱਲ ਤਾਂ ਉਹ ਵੀ ਸਮਝਦੀ ਹੀ ਹੋਊਗੀ ਵਖਤੋਂ ਮਾਰੀ। ਪਰ ਲੋਕ ਹੀ ਇਹੋ ਜਿਹੇ ਨੇ ਜੋ ਰੰਡੇਪਾ ਨਹੀਂ ਕੱਟਣ ਦਿੰਦੇ। ਨਹੀਂ ਆਪਦਾ ਵਸਦਾ ਰਸਦਾ ਘਰ ਛੱਡਣ ਨੂੰ ਕਿਹਦਾ ਜੀਅ ਕਰਦਾ? ਦੀਪੀ ਨੇ ਸਮਾਜ ਦੀਆਂ ਕੁਰੀਤੀਆਂ ਤੇ ਉਂਗਲ ਰੱਖੀ। ਦੀਪੀ, ਇਹ ਛੋਟੀ ਗੱਲ ਨਹੀਂ ਹੈ। ਮੇਰੇ ਦਿਲ ਨੂੰ ਪੁੱਛ, ਜਦੋਂ ਕੋਈ ਮਾਂ ਦੀ ਗੱਲ ਕਰਦਾ ਤੇ ਦਿਲ ਤੇ ਕੀ ਬੀਤਦੀ ਹੈ। ਮੇਰਾ ਸਿਰ ਆਪਣੇ ਆਪ ਨੀਵਾਂ ਹੋ ਜਾਂਦਾ ਹੈ, ਮੇਰਾ ਹੰਕਾਰ ਟੁੱਟ ਜਾਂਦਾ ਹੈ, ਮੈਨੂੰ ਮੇਰੀ ਜਵਾਨੀ ਬੇਕਾਰ ਲੱਗਣ ਲੱਗ ਜਾਂਦੀ ਹੈ, ਮੈਨੂੰ ਮੇਰਾ ਸੰਸਾਰ ਉਜੜਿਆ ਦਿਸਣ ਲੱਗ ਜਾਂਦਾ ਹੈ। ਬੱਲੂ ਨੇ ਇੱਕੋ ਸਾਹੇ ਇਹ ਕਹਿੰਦਿਆਂ ਦਿਲ ਦਾ ਗੁੱਬ ਗੁਬਾਟ ਕੱਢਿਆ। ਦੀਪੀ ਇੱਕਦਮ ਬੱਲੂ ਦੇ ਕਲਾਵੇਂ ਚੋਂ ਨਿਕਲ ਕੇ ਖੜ੍ਹੀ ਹੋ ਗਈ। ਮੈਂ ਹੁਣ ਤੈਨੂੰ ਨਾ ਮਾਂ ਦੀ ਕਮੀ ਰਹਿਣ ਦੇਵਾਂਗੀ ਤੇ ਨਾ ਪਤਨੀ ਦੀ ਜਾਂ ਕਿਸੇ ਹੋਰ ਮੈਂਬਰ ਦੀ। ਮੈਂ ਵਸਾਊਂ ਤੇਰਾ ਸੰਸਾਰ। ਇਹ ਕਹਿੰਦਿਆਂ ਉਹ ਰਸੋਈ ਵਿੱਚ ਜਾ ਕੇ ਭਾਂਡੇ ਸਾਫ਼ ਕਰਨ ਲੱਗ ਪਈ। ਦੋਸਤੋ, ਤੁਸੀਂ ਸੁਣੀ ਕਹਾਣੀ ਵਖਤੋਂ ਮਾਰੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।